Waheguru ji ਦਾ ਖਾਲਸਾ, Waheguru ji ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਵੀ ਕਥਾ ਅਸੀਂ ਤੁਹਾਨੂੰ ਸੁਣਾਉਂਦੇ ਹਾਂ, ਤੁਸੀਂ ਸੁਣਦੇ ਹੋ, ਉਹ ਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਹੋਈਆਂ ਹੱਡ ਬੀਤੀਆਂ ਹੁੰਦੀਆਂ ਨੇ ਖਾਲਸਾ ਜੀ, ਕਿਉਂਕਿ ਜਦੋਂ ਉਹ ਹੱਡ ਬੀਤੀਆਂ ਅਸੀਂ ਵੀ ਸੁਣਦੇ ਹਾਂ ਅਤੇ ਸਾਡਾ ਵੀ ਜੀਅ ਕਰਦਾ ਹੈ ਕਿ ਅਸੀਂ ਆਪਣੇ ਗੁਰੂ ਦੀ ਵਡਿਆਈ ਹੋਰਾਂ ਨਾਲ ਸਾਂਝੀ ਕਰੀਏ। ਖਾਲਸਾ ਜੀ, ਜਿਹੜੀ ਇਹ ਗੁਰੂ ਦੀ ਵਡਿਆਈ ਹੈ ਨਾ, ਇਹ ਸੁਣਨ ਨਾਲ ਵੀ ਪੁੰਨ ਮਿਲਦਾ ਹੈ ਅਤੇ ਸੁਣਾਉਣ ਨਾਲ ਵੀ ਪੁੰਨ ਮਿਲਦਾ ਹੈ। ਖਾਲਸਾ ਜੀ, ਜਦੋਂ ਅਸੀਂ ਗੁਰੂ ਸਾਹਿਬ ਨੂੰ ਆਪਣਾ ਮੰਨ ਲਈਏ ਨਾ, ਦਿਲੋਂ ਮਨੋਂ ਤਨੋਂ ਹੋ ਕੇ ਖਾਲਸਾ ਜੀ, ਅਤੇ ਵਾਹਿਗੁਰੂ ਆਪਣੇ ਹੋਰ ਵੀ ਨੇੜੇ ਹੋ ਜਾਂਦੇ ਨੇ। ਅਤੇ ਵਾਹਿਗੁਰੂ ਜਦੋਂ ਆਪਣੇ ਨੇੜੇ ਹੁੰਦੇ ਹਨ ਨਾ, ਤਾਂ ਸਾਡੇ ਸਰੀਰ ਉੱਤੇ ਕੋਈ ਕਸ਼ਟ, ਕੋਈ ਰੋਗ ਕੁਝ ਵੀ ਨਹੀਂ ਆਉਂਦਾ। ਫਿਰ ਬਸ ਪਰਮਾਤਮਾ ਦਾ ਨਾਮ ਹੀ ਚੇਤੇ ਆਉਂਦਾ ਹੈ। ਅੱਜ ਦੀ ਜੋ ਹੱਡ ਬੀਤੀ ਹੈ ਖਾਲਸਾ ਜੀ, ਉਹ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਖਾਲਸਾ ਜੀ, ਉਹ ਮਾਤਾ ਜੀ ਕਹਿੰਦੇ ਨੇ ਕਿ ਸਾਡੇ ਘਰ ਵਿੱਚ ਸਾਨੂੰ ਇੰਝ ਲੱਗਣਾ ਕਿ ਕੋਈ ਮਾੜੀ ਸ਼ਕਤੀਆਂ ਦਾ ਪਹਿਰਾ ਹੈ, ਜਿਵੇਂ ਕਿ ਮਾੜੀਆਂ ਰੂਹਾਂ, ਮਾੜੀਆਂ ਚੀਜ਼ਾਂ, ਮਾੜੀਆਂ ਸ਼ਕਤੀਆਂ। ਅਤੇ ਖਾਲਸਾ ਜੀ, ਵੈਸੇ ਤਾਂ ਕਹੀਦਾ ਹੈ ਕਿ ਕੋਈ ਇਹੋ ਜਿਹੀਆਂ ਹੁੰਦੀਆਂ ਨਹੀਂ ਹਨ, ਪਰ ਅੱਜ ਕੱਲ੍ਹ ਲੋਕ ਕਿਸੇ ਦੂਸਰੇ ਨੂੰ ਵਸਦਾ ਹੋਇਆ ਵੇਖ ਕੇ ਜਿਕਰਾ ਨਹੀਂ ਕਰਦੇ, ਕੁਝ ਨਾ ਕੁਝ ਤਾਂ ਕਰਵਾ ਹੀ ਦਿੰਦੇ ਨੇ। ਅਤੇ ਇਸ ਕਰਕੇ ਉਹ ਮਾਤਾ ਜੀ ਨੇ ਕਿਹਾ ਹੈ ਕਿ ਵੀ ਸਾਡੇ ਘਰ ਵਿੱਚ ਨਾ ਬਹੁਤ ਮਤਲਬ ਬਿਮਾਰੀਆਂ, ਕਲੇਸ਼ ਰਹਿਣਾ ਸ਼ੁਰੂ ਹੋ ਗਿਆ, ਬਹੁਤ ਦੁਖੀ ਰਹਿਣ ਲੱਗ ਪਏ। ਅਤੇ ਕਹਿੰਦੇ ਹਨ ਕਿ ਰੱਬ ਦਾ ਨਾਮ ਲਵੋ ਅਤੇ ਸਭ ਕੁਛ ਚੰਗਾ ਹੀ ਚੰਗਾ ਹੋਵੇਗਾ। ਮਾਤਾ ਜੀ ਕਹਿੰਦੇ ਅਸੀਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਤਾਂ ਖੁਦ ਗੁਰੂ ਵਾਲੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਰ ਫਿਰ ਵੀ ਸਾਡੇ ਘਰ 'ਚ ਮਾੜੀਆਂ ਰੂਹਾਂ ਕਿਵੇਂ ਆਈਆਂ, ਇਹ ਸਾਨੂੰ ਕੁਝ ਵੀ ਪਤਾ ਨਹੀਂ ਹੈ। ਕਿਵੇਂ ਸਾਡੇ ਵਧੀਆ ਚੰਗੇ ਭਲੇ ਚੱਲਦੇ ਹੋਏ ਦਿਨ ਮਾੜੇ ਦਿਨਾਂ ਵਿੱਚ ਕਿਵੇਂ ਬਦਲੇ, ਸਾਨੂੰ ਕੁਝ ਵੀ ਪਤਾ ਨਹੀਂ, ਸਮਝ ਹੀ ਨਹੀਂ ਕੁਝ ਆਇਆ। ਕਈ ਵੇਲੇ ਖਾਲਸਾ ਜੀ ਇਹੋ ਜਿਹਾ ਹੋ ਜਾਂਦਾ ਹੈ ਕਿ ਸਾਨੂੰ ਸਾਡੀ ਸਮਝ ਤੋਂ ਸਭ ਕੁਛ ਪਰੇ ਹੁੰਦਾ ਹੈ, ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਆਹ ਹੋਇਆ ਕੀ ਹੈ ਅਤੇ ਕਿਵੇਂ ਹੋਇਆ ਹੈ। ਅਤੇ ਇਸੇ ਤਰ੍ਹਾਂ ਦੀ ਇਹ ਹੱਡ ਬੀਤੀ ਜੋ ਅਸੀਂ ਤੁਹਾਨੂੰ ਸੁਣਾਉਣਾ ਕਰਦੇ ਹਾਂ। ਖਾਲਸਾ ਜੀ, ਵਾਹਿਗੁਰੂ ਜੀ ਦਾ ਨਾਮ ਲੈ ਕੇ ਜਦੋਂ ਅਸੀਂ ਕੋਈ ਵੀ ਕਾਰਜ ਕਰਦੇ ਹਾਂ ਨਾ, ਤਾਂ ਉਹ ਕਾਰਜ ਪੂਰਾ ਸਿੱਧ ਹੁੰਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਵਿੱਚ ਕੋਈ ਮਾੜੀਆਂ ਸ਼ਕਤੀਆਂ ਹਨ, ਤਾਂ ਤੁਸੀਂ ਜਾਪ ਸਾਹਿਬ ਦਾ ਪਾਠ ਘਰ ਵਿੱਚ ਜ਼ਰੂਰ ਕਰਿਆ ਕਰੋ, ਕਿਉਂਕਿ ਕਹਿੰਦੇ ਹਨ ਕਿ ਜਾਪ ਸਾਹਿਬ ਦਾ ਪਾਠ ਕਰਨ ਨਾਲ ਘਰ ਵਿੱਚ ਮਾੜੀਆਂ ਸ਼ਕਤੀਆਂ ਦੂਰ ਹੋ ਜਾਂਦੀਆਂ ਹਨ।
ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਜਾਪ ਸ੍ਰੀ ਮੁਖਪਾਕ ਪਾਤਸ਼ਾਹੀ ਦਸਵੀਂ। ਛਪੇ ਛੰਦ ਤੂੰ ਪ੍ਰਸਾਦ। ਚੱਕ ਚਿਹਨ ਅਰ ਬਰਨ ਜਾਤ ਅਰ ਪਾਤ ਨਾਹੀ ਜਹ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹਿ ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜੀ ਕਹੀਜੇ। ਕੋਟ ਇੰਦਰ ਇੰਦਰਾਣ ਸਾਹੂ ਸਾਹਣੀ ਗਣੀਜੇ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਤ ਤਵ ਸਰਬ ਨਾਮ ਕਥੇ ਕਵਨ ਕਰਮ ਨਾਮ ਬਰਨਤ ਸੁਮਤਿ। ਭੁਜੰਗ ਪ੍ਰਯਾਤ ਛੰਦ। ਨਮਸਤੁ ਅਕਾਲੇ ਨਮਸਤੁ ਤ੍ਰਿਕਾਲੇ ਨਮਸਤੁ ਅਰੂਪੇ ਨਮਸਤੁ ਅਨੂਪੇ ਨਮਸਤੁ ਅਪੇਖੇ ਨਮਸਤੁ ਅਲੇਖੇ ਨਮਸਤੁ ਅਕਾਏ ਨਮਸਤੁ ਅਜਾਏ ਨਮਸਤੁ ਅਗੰਜੇ ਨਮਸਤੁ ਅਭੰਜੇ ਨਮਸਤੁ ਅਨਾਮੇ ਨਮਸਤੁ ਅਠਾਮੇ ਨਮਸਤੁ ਕਰਮ ਨਮਸਤੁ ਅਧਰਮ ਨਮਸਤੁ ਅਨਾਮ ਨਮਸਤੁ ਅਧਾਮ ਨਮਸਤੁ ਅਜੀਤੇ ਨਮਸਤੁ ਅਪੀਤੇ ਨਮਸਤੁ ਅਬਾਹੇ ਨਮਸਤੁ ਅਡਾਹੇ ਨਮਸਤੁ ਅਨੀਲੇ ਨਮਸਤੁ ਅਨਾਦੇ ਨਮਸਤੁ ਅਛੇਦੇ ਨਮਸਤੁ ਅਗਾਜੇ ਨਮਸਤੁ ਅਗੰਜੇ ਨਮਸਤੁ ਅਭੰਜੇ ਨਮਸਤੁ ਉਦਾਰੇ ਨਮਸਤੁ ਅਪਾਰੇ ਨਮਸਤੁ ਸੁਏਕੇ ਨਮਸਤੁ ਅਨੇਕੇ ਨਮਸਤੁ ਅਭੂਤੇ ਨਮਸਤੁ ਅਜੂਪੇ ਨਮਸਤੁ ਨਿਕਰਮੇ ਨਮਸਤੁ ਨਿਭਰਮੇ ਨਮਸਤੁ ਨਿਦੇਸੇ ਨਮਸਤੁ ਨਿਭੇਸੇ ਨਮਸਤੁ ਨਿਆਨੇ ਨਮਸਤੁ ਨਿਕਾਮੇ ਨਮਸਤੁ ਨਿਧਾਨੇ ਨਮਸਤੁ ਨਿਘਾਤੇ ਨਮਸਤੁ ਨਿਧੂਤੇ ਨਮਸਤੁ ਅਭੂਤੇ ਨਮਸਤੁ ਅਲੋਕੇ ਨਮਸਤੁ ਅਸੋਕੇ ਨਮਸਤੁ ਤਿਪਾਪੇ ਨਮਸਤੁ ਅਥਾਪੇ ਨਮਸਤੁ ਤਿਮਾਨੇ ਨਮਸਤੁ ਨਿਧਾਨੇ। Waheguru ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਜਾਪ ਸਾਹਿਬ ਵਿੱਚ ਗੁਰੂ ਨੂੰ ਕਿੰਨੇ ਰੂਪਾਂ ਵਿੱਚ ਬੁਲਾਇਆ ਹੈ। ਇਹ ਜੋ ਬਾਣੀ ਹੈ ਨਾ, ਇਹ ਪਵਿੱਤਰ ਬਾਣੀ ਦਸ਼ਮ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਇਹ ਜਦੋਂ ਸਵੇਰੇ ਬੰਦਾ ਉੱਠਦਾ ਹੈ, ਜਪੁਜੀ ਸਾਹਿਬ ਦਾ ਪਾਠ ਕਰਦਾ ਹੈ ਅਤੇ ਉਸ ਦੇ ਨਾਲ ਹੀ ਜੇ ਉਹ ਬੰਦਾ ਜਾਪ ਸਾਹਿਬ ਦਾ ਪਾਠ ਕਰੇ ਅਤੇ ਜਾਪ ਸਾਹਿਬ ਦਾ ਪਾਠ ਥੋੜ੍ਹਾ ਲੰਬਾ ਤਾਂ ਜ਼ਰੂਰ ਹੁੰਦਾ ਹੈ ਖਾਲਸਾ ਜੀ, ਇਹਨੂੰ ਕਰਨ ਨੂੰ ਟਾਈਮ ਵੀ ਲੱਗਦਾ ਹੈ, ਪਰ ਜੇ ਕੋਈ ਬੰਦਾ ਕਹਿੰਦਾ ਹੈ ਕਿ ਸਾਡੇ ਘਰ ਵਿੱਚ ਮਾੜੀਆਂ ਰੂਹਾਂ, ਮਾੜਾ ਹੁੰਦਾ ਹੈ, ਕਲੇਸ਼ ਰਹਿੰਦਾ ਹੈ, ਤਾਂ ਉਹ ਇਸ ਪਾਠ ਨੂੰ ਰੋਜ਼ਾਨਾ ਸਵੇਰੇ ਆਪਣੇ ਘਰ ਵਿੱਚ ਕਰਿਆ ਕਰਨ। ਕੋਲ ਇੱਕ ਜਲ ਦਾ ਗਲਾਸ ਭਰ ਕੇ ਰੱਖਣ। ਜਦੋਂ ਪਾਠ ਖਤਮ ਹੋ ਜਾਵੇ, ਪਾਠ ਦੀ ਸਮਾਪਤੀ ਹੋਵੇ, 6 ਪੌੜੀਆਂ ਆਨੰਦ ਸਾਹਿਬ ਕਰਕੇ ਉਸ ਜਲ ਦਾ ਛੱਟਾ ਘਰ ਵਿੱਚ ਦੇਵੇ ਤੇ ਮਾੜੀਆਂ ਰੂਹਾਂ ਘਰ ਵਿੱਚੋਂ ਦੂਰ ਚਲੀਆਂ ਜਾਵਣਗੀਆਂ, ਘਰ ਵਿੱਚ ਖੁਸ਼ੀਆਂ ਖੇੜੇ ਆਉਣਗੇ। ਉਹ ਮਾਤਾ ਜੀ ਨੇ ਦੱਸਿਆ ਕਿ ਅਸੀਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦੁਆਰੇ 'ਤੇ ਜਾਂਦੇ ਸੀ। ਕਹਿੰਦੇ ਫਿਰ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਸੀ, ਗੁਰਬਾਣੀ ਪੜ੍ਹਦੇ ਸੀ। ਕਹਿੰਦੇ ਪਰ ਇੱਕ ਢੰਗ ਹੋਣਾ ਚਾਹੀਦਾ ਹੈ। ਅਸੀਂ ਐਵੇਂ ਹੀ ਪੜ੍ਹਦੇ ਹਾਂ ਵੀ ਚਲੋ ਚੱਕਿਆ ਗੁਟਕਾ ਸਾਹਿਬ, ਪੜ੍ਹ ਲਿਆ ਪਾਠ, ਮਨ ਲੱਗਿਆ ਚਾਹੇ ਨਾ ਲੱਗਿਆ, ਪਰ ਕਹਿੰਦੇ ਨੇ ਨਾ ਪਾਠ ਇਸ ਤਰ੍ਹਾਂ ਕਰੋ ਕਿ ਇੰਝ ਲੱਗੇ ਕਿ ਗੁਰੂ ਸਾਹਮਣੇ ਵਿਰਾਜਮਾਨ ਨੇ, ਗੁਰੂ ਸਾਹਮਣੇ ਬੈਠੇ ਹੋਏ ਨੇ, ਅਸੀਂ ਉਹਨਾਂ ਨੂੰ ਇਹ ਪਾਠ ਪੜ੍ਹ ਕੇ ਸੁਣਾ ਰਹੇ ਹਾਂ। ਨਾਲੇ ਤਾਂ ਪੜ੍ਹਨ ਵਾਲੇ ਨੂੰ ਵੀ ਮਜ਼ਾ ਆਉਂਦਾ ਹੈ, ਨਾਲੇ ਸੁਣਨ ਵਾਲੇ ਨੂੰ ਵੀ। ਜਿਹੜਾ ਪਾਠ ਉਹ ਪੜ੍ਹਦੇ ਨੇ ਉਹ ਰੂਹ ਤੋਂ ਪੜ੍ਹਿਆ ਜਾਂਦਾ ਹੈ, ਉਹ ਮਨ ਤੋਂ ਪੜ੍ਹਿਆ ਜਾਂਦਾ ਹੈ। ਇਸ ਪਾਠ ਵਿੱਚ ਇੰਨੀ ਕੁ ਸ਼ਕਤੀ ਹੈ ਨਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕਰਿਆ ਕਰੋ ਅਤੇ ਘਰ ਵਿੱਚ ਮਾੜੀਆਂ ਸ਼ਕਤੀਆਂ ਕਦੇ ਵੀ ਨਹੀਂ ਆਉਣਗੀਆਂ। ਸਵੇਰੇ ਉੱਠ ਕੇ ਤੁਸੀਂ ਜਪਜੀ ਸਾਹਿਬ, ਜਾਪ ਸਾਹਿਬ, ਪੰਜ ਬਾਣੀਆਂ ਦਾ ਪਾਠ ਅਗਰ ਤੁਸੀਂ ਘਰ ਵਿੱਚ ਕਰਦੇ ਹੋ, ਨਿਹਚਾ ਨਾਲ ਨਿਤਨੇਮੀ ਹੋਣਾ, ਸ਼ਾਮ ਦੇ ਟਾਈਮ ਦੋ ਬਾਣੀਆਂ ਦਾ ਪਾਠ ਕਰਦੇ ਹੋ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ, ਉਪਰੰਤ ਅਰਦਾਸ, ਤਾਂ ਖਾਲਸਾ ਜੀ ਘਰ ਵਿੱਚ ਮਾੜੀਆਂ ਸ਼ਕਤੀਆਂ ਆਟੋਮੈਟਿਕਲੀ ਦੂਰ ਹੋ ਜਾਣਗੀਆਂ, ਕਿਉਂਕਿ ਵਧੀਆ ਪੋਜ਼ੀਟਿਵ ਵਾਈਬ ਆਏਗੀ ਘਰ ਦੇ ਵਿੱਚ। ਜਦੋਂ ਤੁਸੀਂ ਧੂਫ ਅਗਰਬੱਤੀ, ਸੁਗੰਧਿਤ ਧੂਫ ਅਗਰਬੱਤੀ ਧੁਖਾਉਂਦੇ ਹੋ, ਜੋਤ ਜਗਾਉਂਦੇ ਹੋ ਨਾ, ਅਤੇ ਜਦੋਂ ਉਹ ਜੋਤ ਜਗਦੀ ਹੈ ਨਾ ਖਾਲਸਾ ਜੀ, ਤਾਂ ਉਹ ਮਾੜੀਆਂ ਸ਼ਕਤੀਆਂ ਵਿੱਚੋਂ ਵਿੱਚ ਭਸਮ ਹੋ ਜਾਂਦੀਆਂ ਨੇ। ਇਹ ਜਿਹੜੇ ਗੁਰੂ ਹਨ ਨਾ, ਇਹ ਤਾਰਨਹਾਰ ਹਨ, ਇਹ ਸਾਡੇ ਬੇੜਾ ਪਾਰ ਕਰਦੇ ਨੇ, ਸਾਨੂੰ ਹਰ ਇੱਕ ਮੁਸੀਬਤ 'ਚੋਂ ਕੱਢਦੇ ਨੇ। ਉਹ ਮਾਤਾ ਜੀ ਨੇ ਕਿਹਾ ਕਿ ਮੈਂ ਜਾਪ ਸਾਹਿਬ ਦੇ ਪਾਠ ਪੜ੍ਹਨੇ ਸ਼ੁਰੂ ਕਰ ਦਿੱਤੇ ਸੀ। ਕਹਿੰਦੇ ਫਿਰ ਅਸੀਂ ਅੰਮ੍ਰਿਤਸਰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨੇ 'ਤੇ ਗਏ, ਉੱਥੋਂ ਅਸੀਂ ਜਲ ਵੀ ਲਿਆਂਦਾ ਸੀ, ਅਸੀਂ ਜਲ ਭਰ ਕੇ ਲਿਆਂਦਾ, ਅਸੀਂ ਘਰ ਵਿੱਚ ਉਸ ਜਲ ਦਾ ਛਿੱਟਾ ਮਾਰਦੇ ਸੀ। ਕਹਿੰਦੇ ਹੌਲੀ ਹੌਲੀ ਜਦੋਂ ਅਸੀਂ ਪਾਠ ਕਰਕੇ ਜਲ ਦਾ ਛਿੱਟਾ ਘਰ ਵਿੱਚ ਕਰਨਾ ਅਤੇ ਉੱਥੋਂ ਦੀ ਲਿਆਂਦਾ ਹੋਇਆ ਜਲ ਅਸੀਂ ਘਰ ਵਿੱਚ ਛਿੱਟਾ ਮਾਰਿਆ ਕਰਨਾ, ਤਾਂ ਬਹੁਤ ਹੀ ਵਧੀਆ ਸਕੂਨ ਨਾਲ ਨੀਂਦ ਆਉਂਦੀ ਸੀ। ਨਹੀਂ ਤਾਂ ਘਰ ਵਿੱਚ ਬੇਚੈਨੀ ਜਿਹੀ ਲੱਗੀ ਰਹਿੰਦੀ ਸੀ, ਘਰ ਵਿੱਚ ਇੰਨਾ ਮਨ ਵੀ ਨਹੀਂ ਲੱਗਦਾ ਸੀ। ਕਹਿੰਦੇ ਕਿ ਫਿਰ ਅਸੀਂ ਗੁਰਦੁਆਰਾ ਸਾਹਿਬ ਜਾਂਦੇ, ਅਸੀਂ ਹਰ ਸੰਡੇ ਗੁਰਦੁਆਰਾ ਸਾਹਿਬ ਜਾਂਦੇ, ਚੁਪਹਿਰਾ ਸਾਹਿਬ ਦੇ ਪਾਠ ਪੜ੍ਹਦੇ।
ਕਹਿੰਦੇ ਬਾਣੀ ਨਾਲ ਮਨ ਇੰਨਾ ਜੁੜਦਾ ਕਿ ਸਾਨੂੰ ਹੁਣ ਕੋਈ ਸੋਝੀ ਨਹੀਂ ਰਹੀ ਕਿ ਸਾਡੇ ਘਰ ਵਿੱਚ ਕੋਈ ਇਹੋ ਜਿਹਾ ਮਾੜੀ ਪ੍ਰੇਤ ਆਤਮਾ ਜਾਂ ਕੋਈ ਵੀ ਮਾੜੀ ਪ੍ਰੇਤ, ਮਾੜੀਆਂ ਸ਼ਕਤੀਆਂ ਹਨ। ਖਾਲਸਾ ਜੀ, ਚਲੋ ਭੂਤ ਪ੍ਰੇਤ ਤਾਂ ਕਦੀ ਕਿਸੇ ਨੇ ਦੇਖੇ ਨਹੀਂ, ਨਾ ਹੀ ਕਦੀ ਇਹ ਸਾਹਮਣੇ ਆਉਂਦੇ ਨੇ, ਪਰ ਕਹਿੰਦੇ ਨੇ ਜਿਹੜੀਆਂ ਮਾੜੀਆਂ ਸ਼ਕਤੀਆਂ ਉਹਨਾਂ ਨੂੰ Waheguru ਆਪੇ ਦੂਰ ਕਰ ਦਿੰਦੇ ਨੇ। ਜੇ ਤੁਸੀਂ ਬਾਣੀ ਦਾ ਓਟ ਆਸਰਾ ਲੈ ਕੇ ਬਾਣੀ ਪੜ੍ਹਦੇ ਹੋ, ਘਰ ਵਿੱਚ ਆਪੇ ਪਵਿੱਤਰਤਾ ਆ ਜਾਂਦੀ ਹੈ। ਘਰ ਵਿੱਚ ਗੁਰਬਾਣੀ ਲਗਾ ਕੇ ਰੱਖਿਆ ਕਰੋ, ਗੁਰਬਾਣੀ ਸੁਣਿਆ ਕਰੋ। ਜਦੋਂ ਘਰ ਵਿੱਚ ਗੁਰਬਾਣੀ ਲੱਗੀ ਹੋਵੇ ਨਾ, ਤਾਂ ਘਰ ਦੀਆਂ ਕੰਧਾਂ ਵੀ ਪਵਿੱਤਰ ਹੋ ਜਾਂਦੀਆਂ ਨੇ। ਸੁਖਮਨੀ ਸਾਹਿਬ ਦੇ ਪਾਠ, ਜਾਪ ਸਾਹਿਬ ਦੇ ਪਾਠ, ਤੁਸੀਂ ਕਿਸੇ ਵੀ ਗੁਰਬਾਣੀ ਨੂੰ ਘਰ ਵਿੱਚ ਲਗਾ ਕੇ ਆਪਣਾ ਕੰਮ ਕਾਜ ਵੀ ਕਰ ਸਕਦੇ ਹੋ ਅਤੇ ਆਪਣਾ ਗੁਰਬਾਣੀ ਦਾ ਵੀ ਨਾਲ ਨਾਲ ਸੁਣ ਸਕਦੇ ਹੋ। ਦੇਖੋ, ਉਹ ਮਾਤਾ ਕਹਿੰਦੇ ਕਿ ਮੈਂ ਰੂਟੀਨ ਬਣਾ ਲਈ ਸੀਗੀ, ਰੋਜ਼ ਮੈਂ ਰੋਜ਼ਾਨਾ ਪਾਠ ਕਰਦੀ, ਪਾਠ ਕਰਨ ਤੋਂ ਉਪਰੰਤ ਅਰਦਾਸ ਕਰਕੇ ਜਲ ਦਾ ਛਿੱਟਾ ਘਰ ਵਿੱਚ ਜ਼ਰੂਰ ਦਿੰਦੀ ਸੀ। ਕਹਿੰਦੇ ਫਿਰ ਮੈਂ ਨਾ ਟੀਵੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਦੁਪਹਿਰ ਨੂੰ ਲਗਾ ਕੇ ਰੱਖ ਦਿੰਦੀ, ਕੋਲ ਬੈਠ ਕੇ ਨਾਲ ਸਿਮਰਨ ਕਰਦੀ ਅਤੇ ਨਾਲੇ ਪਾਠ ਸੁਣਿਆ ਕਰਦੀ, ਜਿਵੇਂ ਕਿ ਪਰਮਾਤਮਾ ਰੂਬਰੂ ਬੈਠ ਕੇ ਸੁਣਾਉਣਾ ਕਰ ਰਹੇ ਹੋਣ। ਕਹਿੰਦੇ ਐਵੇਂ ਕਰਦੇ ਕਰਦੇ ਮਹੀਨਾ ਬੀਤ ਗਿਆ, ਹੁਣ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਆਉਣ ਲੱਗ ਪਈ। ਮੈਂ ਬਾਬਾ ਦੀਪ ਸਿੰਘ ਦੇ ਅਸਥਾਨੇ 'ਤੇ ਜੋ ਸੁੱਖਿਆ ਸੀ ਕਿ ਪਰਮਾਤਮਾ ਘਰ ਵਿੱਚ ਖੁਸ਼ਹਾਲੀ ਲਾਓ, ਪਰਮਾਤਮਾ ਨੇ ਇੰਨੀ ਜਲਦੀ ਸੁਣੀ ਕਿ ਸਾਡਾ ਵਿਸ਼ਵਾਸ ਨਾ ਕਹਿੰਦੇ ਦੁੱਗਣਾ ਤਿੱਗਣਾ ਹੋ ਗਿਆ ਕਿ ਇੰਨੀ ਛੇਤੀ ਪਰਮਾਤਮਾ ਜੀ ਨੇ ਸਾਡੀ ਸੁਣੀ ਹੈ। ਘਰ ਵਿੱਚ ਜਦੋਂ ਕਲੇਸ਼ ਰਵੇ ਤਾਂ ਉਸ ਘਰ ਵਿੱਚ ਰਹਿਣ ਨੂੰ ਜੀਅ ਵੀ ਨਹੀਂ ਕਰਦਾ, ਅਤੇ ਜਦੋਂ ਕਲੇਸ਼ ਹੁੰਦਾ ਹੈ ਉਦੋਂ ਬੰਦੇ ਨੂੰ ਪੱਕਾ ਟੈਨਸ਼ਨ ਦੇ ਨਾਲ, ਡਿਪਰੈਸ਼ਨ ਦੇ ਨਾਲ ਬਿਮਾਰੀ ਜ਼ਰੂਰ ਲੱਗ ਜਾਂਦੀ ਹੈ। ਇਸ ਕਰਕੇ ਆਪਣੇ ਘਰ ਵਿੱਚ ਪਿਆਰ ਨਾਲ ਰਿਹਾ ਕਰੋ। ਜੇ ਕੋਈ ਊਚ ਨੀਚ ਹੋ ਵੀ ਜਾਂਦੀ ਹੈ ਤਾਂ ਚਲੋ ਕੋਈ ਗੱਲ ਨਹੀਂ, ਪਰ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣਿਆ ਕਰੋ। ਜਦੋਂ ਤੁਸੀਂ ਗੁਰਬਾਣੀ ਸੁਣਦੇ ਹੋ ਤਾਂ ਮਨ ਸ਼ਾਂਤ ਹੁੰਦਾ ਹੈ। ਜਦੋਂ ਮਨ ਸ਼ਾਂਤ ਰਹੇਗਾ ਤਾਂ ਲੜਾਈ ਝਗੜੇ ਆਪੇ ਹੀ ਖਤਮ ਹੋ ਜਾਣਗੇ। ਜਦੋਂ ਮਨ ਵਿੱਚੋਂ ਮੈਂ ਮੁੱਕ ਜਾਵੇਗੀ, ਜਦੋਂ ਮਨ ਵਿੱਚੋਂ ਹੰਕਾਰ ਖਤਮ ਹੋ ਜਾਵੇਗਾ ਨਾ, ਤੇ ਖਾਲਸਾ ਜੀ ਘਰ ਵਿੱਚ ਆਪੇ ਹੀ ਤਰੱਕੀਆਂ, ਘਰ ਵਿੱਚ ਆਪੇ ਹੀ ਸੁੱਖ ਸ਼ਾਂਤੀ ਆ ਜਾਵੇਗੀ। ਜਿੰਨਾ ਸਮਾਂ ਹੋ ਸਕੇ ਵੱਧ ਤੋਂ ਵੱਧ ਪਾਠ ਕਰਿਆ ਕਰੋ, ਗੁਰੂ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਅੰਗ ਸੰਗ ਸਹਾਈ ਹੋ ਕੇ ਤੁਹਾਡਾ ਬੇੜਾ ਪਾਰ ਕਰਨਗੇ। ਖਾਲਸਾ ਜੀ, ਘਰ ਵਿੱਚ ਤਰੱਕੀਆਂ, ਖੁਸ਼ੀਆਂ ਦੀਆਂ ਬਖਸ਼ਿਸ਼ਾਂ ਦੇਣਗੇ। ਅਰਦਾਸ ਲਾਸਟ ਸਮੇਂ ਪਾਠ ਕਰਨ ਤੋਂ ਬਾਅਦ ਅਰਦਾਸ ਜ਼ਰੂਰ ਕਰਿਆ ਕਰੋ। ਦੇਖੋ ਕਿ ਘਰ ਵਿੱਚੋਂ ਕਿਵੇਂ ਮਾੜੀਆਂ ਸ਼ਕਤੀਆਂ ਭਜਾਤੀਆਂ ਬਾਬਾ ਜੀ ਨੇ, ਦੂਰ ਕੀਤੀਆਂ ਮਾੜੀਆਂ ਰੂਹਾਂ। ਦੇਖੋ, ਕਿਉਂਕਿ ਪਰਮਾਤਮਾ ਫਿਰ ਉਸ ਘਰ ਵਿੱਚ ਖੁਦ ਬਿਰਾਜਮਾਨ ਹੁੰਦੇ ਹਨ। ਜਦੋਂ ਅਸੀਂ ਪਰਮਾਤਮਾ ਨੂੰ ਬੁਲਾਉਂਦੇ ਹਾਂ ਨਾ ਕਿ Waheguru ਜੀ ਸਾਡੇ ਘਰ ਵਿੱਚ ਆ ਕੇ ਸਾਡੇ ਘਰ ਦਾ ਬੇੜਾ ਪਾਰ ਲਗਾਓ, ਅਤੇ ਪਰਮਾਤਮਾ ਕਿਸੇ ਨਾ ਕਿਸੇ ਰੂਪ 'ਚ ਆ ਕੇ ਸਾਡਾ ਬੇੜਾ ਪਾਰ ਜ਼ਰੂਰ ਕਰਦੇ ਨੇ। ਪਰਮਾਤਮਾ ਕਿਸੇ ਨਾ ਕਿਸੇ ਰੂਪ 'ਚ ਆ ਕੇ ਸਾਡੀ ਸਹਾਇਤਾ ਜ਼ਰੂਰ ਕਰਦੇ ਨੇ। ਤਾਂ ਹੀ ਤਾਂ ਹਰ ਜਿੱਥੋਂ ਕਹਿੰਦੇ ਨਾ ਕਿ ਜਦੋਂ ਸਾਰੇ ਰਸਤੇ ਬੰਦ ਹੋ ਜਾਣ ਨਾ, ਪਰਮਾਤਮਾ ਕੋਈ ਨਾ ਕੋਈ ਰਸਤਾ ਜ਼ਰੂਰ ਖੋਲ੍ਹ ਦਿੰਦਾ ਹੈ। ਇੱਕ ਰਸਤਾ ਜੇ ਬੰਦ ਕਰਦਾ ਹੈ ਨਾ, ਤਾਂ 100 ਰਸਤੇ ਖੋਲ੍ਹ ਦਿੰਦਾ ਹੈ ਕਿ ਮੇਰੇ ਸਿੱਖ ਨੇ, ਮੇਰੇ ਪਿਆਰੇ ਨੇ ਇੱਥੇ ਜ਼ਰੂਰ ਆਉਣਾ ਹੈ। ਅਤੇ ਇਸ ਕਰਕੇ ਆਪਣਾ ਅਟੂਟ ਵਿਸ਼ਵਾਸ Waheguru 'ਤੇ ਰੱਖਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਜਾਪ ਸਾਹਿਬ ਦੇ ਪਾਠ ਘਰ ਵਿੱਚ ਕਰਿਆ ਕਰੋ ਅਤੇ ਇਸ ਦੇ ਨਾਲ ਮਾੜੀਆਂ ਸ਼ਕਤੀਆਂ ਦੂਰ ਹੋ ਜਾਣਗੀਆਂ। ਸੁਖਮਨੀ ਸਾਹਿਬ ਦੇ ਪਾਠ, ਸੁੱਖਾਂ ਦੀ ਮਣੀ ਸੁਖਮਨੀ ਸਾਹਿਬ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ, ਜ਼ਰੂਰ ਕਰਿਆ ਕਰੋ। ਜਿੰਨਾ ਹੋ ਸਕੇ ਵੱਧ ਤੋਂ ਵੱਧ ਪਾਠ ਵਿੱਚ ਮਨ ਲਗਾਇਆ ਕਰੋ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।